ਸਤਿ ਸ਼੍ਰੀ ਅਕਾਲ। ਅੱਜ ਦੀ ਆਪਣੀ ਕਹਾਣੀ ਦਾ ਨਾਮ ਹੈ ਦੁਖਿਆਰੀ। ਪਿੰਡ ਦੀ ਫਿਰਨੀ ਤੋਂ ਵਿਰਲਾਪ ਕਰਦਾ ਹੋਇਆ ਕੁਝ ਔਰਤਾਂ ਦਾ ਇਕੱਠ ਬਿਸ਼ਨੇ ਦੇ ਘਰ ਵੱਲ ਤੁਰਿਆ ਜਾ ਰਿਹਾ ਸੀ। ਵਿਰਲਾਪ ਦੇ ਸ਼ੋਰ ਵਿੱਚ ਕੁਝ ਬਜ਼ੁਰਗ ਉਹਨਾਂ ਔਰਤਾਂ ਦੇ ਮਗਰ-ਮਗਰ ਆਪਣੇ ਵਿਚਾਰ ਸਾਂਝੇ ਕਰਦੇ ਹੋਏ ਗ਼ਮ ਵਿੱਚ ਸ਼ਰੀਕ ਹੋਣ ਲਈ ਗਲੀ ਦੇ ਖੱਬੇ ਪਾਸੇ ਕੰਧ ਦੇ ਪਰਛਾਵੇਂ ਕਦਮ ਅੱਗੇ ਪੁੱਟ ਰਹੇ ਸਨ। ਇੱਕ ਬਜ਼ੁਰਗ ਇਹ ਕਹਿ ਰਿਹਾ ਸੀ ਕਿ ਬਿਸ਼ਨੇ ਦੀ ਘਰਵਾਲੀ ਦੇ ਤੁਰ ਜਾਣ ਨਾਲ ਤਾਂ ਉਸ ਦਾ ਘਰ ਬੂਹਾ ਹੀ ਦੂਜੇ ਪਾਸੇ ਲੱਗ ਜਾਣਾ। ਬੜੀ ਹੀ ਨੇਕ ਔਰਤ ਸੀ। ਰੱਬ ਉਸ ਦੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਜਗ੍ਹਾ ਦੇਵੇ। ਤਾਂ ਨੰਬਰਦਾਰਾਂ ਦਾ ਕੈਲਾ ਉਸ ਦੀ ਗੱਲ ਨੂੰ ਵਿਚਾਲੇ ਹੀ ਕੱਟਦਾ ਹੋਇਆ ਬੋਲਿਆ, ਤੇ ਮੈਨੂੰ ਤਾਂ ਇਹੀ ਸੋਚ ਖਾਈ ਜਾਂਦੀ ਹੈ ਕਿ ਉਸ ਦੇ ਜਾਣ ਮਗਰੋਂ ਉਹਨਾਂ ਮਾਸੂਮ ਬੱਚਿਆਂ ਨੂੰ ਸਹਾਰਾ ਕੌਣ ਦੇਵੇਗਾ? ਬਿਸ਼ਨੇ ਨੂੰ ਤਾਂ ਆਪਣੀ ਸੁੱਧ-ਬੁੱਧ ਨਹੀਂ ਹੁੰਦੀ, ਉਸ ਨੂੰ ਤਾਂ ਬੱਸ ਨਸ਼ੇ ਦਾ ਹੀ ਫ਼ਿਕਰ ਹੁੰਦਾ। ਕਬੀਲਦਾਰੀ ਤਾਂ ਉਸ ਵਿੱਚ ਦੂਰ-ਦੂਰ ਤੱਕ ਕਿਧਰੇ ਨਜ਼ਰ ਨਹੀਂ ਆਉਂਦੀ। ਗੱਲ ਨੂੰ ਅਗਾਂਹ ਵਧਾਉਂਦਾ ਹੋਇਆ ਬਾਬਾ ਬਲਕਾਰਾ ਵੀ ਕੈਲੇ ਦੀ ਹਾਂ ਵਿੱਚ ਹਾਂ ਮਿਲਾਉਂਦਾ ਬੋਲਿਆ ਕਿ ਕਬੀਲਦਾਰੀ ਤਾਂ ਇਹਨਾਂ ਦੇ ਖ਼ਾਨਦਾਨ ਵਿੱਚ ਕਿਸੇ ਵੀ ਨਹੀਂ ਸੀ ਨਿਭਾਈ। ਬਿਸ਼ਨੇ ਦੇ ਦਾਦੇ ਬਾਬੇ ਵੀ ਤੀਵੀਆਂ ਦੇ ਸਿਰ 'ਤੇ ਹੀ ਘਰ ਛੱਡ ਕੇ ਐਸ਼ ਕਰਦੇ ਮਰ ਗਏ। ਜੇ ਕੰਮ ਕਰਨ ਵਾਲੇ ਹੁੰਦੇ ਤਾਂ ਪਿੰਡ ਵਿੱਚ ਕੌਣ ਸੀ ਜੋ ਇਹਨਾਂ ਦਾ ਮੁਕਾਬਲਾ ਕਰ ਲੈਂਦਾ? ਪਿੰਡ ਦੇ ਆਧੀ ਸਨ, ਪਰ ਨਸ਼ਿਆਂ ਤੇ ਐਸ਼-ਪ੍ਰਸਤੀ ਵਿੱਚ ਇੱਕ-ਇੱਕ ਕਰ ਸਭ ਵਿਕਦਾ ਗਿਆ। ਆਹ ਜੋ 4 ਕਿੱਲੇ ਬਚੇ ਨੇ, ਇਹ ਵੀ ਬਿਸ਼ਨੇ ਦੀ ਘਰਵਾਲੀ ਦੀ ਸਿਆਣਪ ਹੈ, ਨਹੀਂ ਤਾਂ ਇਹ ਵੀ ਕਦੋਂ ਦੇ ਵਿਕੇ ਹੁੰਦੇ। ਬਾਬੇ ਬਲਕਾਰੇ ਦੀ ਗੱਲ ਖ਼ਤਮ ਵੀ ਨਹੀਂ ਸੀ ਹੋਈ ਕਿ ਬਾਪੂ ਕੈਲਾ ਫਿਰ ਬੋਲ ਪਿਆ, ਸਹੀ ਕਹਿੰਦਾ ਏਂ ਬਲਕਾਰਿਆ, ਕਿਸੇ ਚੰਗੇ ਖ਼ਾਨਦਾਨ ਦੀ ਧੀ ਸੀ ਜੋ ਇੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਕੇ ਵੀ ਆਪਣੀ ਔਲਾਦ ਦੀ ਜਾਇਦਾਦ ਬਚਾ ਗਈ। ਉਹ ਕਰਮਾਂ ਵਾਲੀ ਕੈਂਸਰ ਦੀ ਹਾਲਤ ਵਿੱਚ ਵੀ ਘਰ ਚਲਾਉਣ ਲਈ ਆਪਣੇ ਹੱਡ ਸੇਕਦੀ-ਸੇਕਦੀ ਸੰਸਾਰ ਤੋਂ ਚੱਲ ਵਸੀ। ਗੱਲਾਂ ਕਰਦਿਆਂ-ਕਰਦਿਆਂ ਬਿਸ਼ਨੇ ਦਾ ਗੇਟ ਆ ਗਿਆ। ਗੇਟ ਲੰਘਦਿਆਂ ਹੀ ਗ਼ਮਨਮੀ ਮਾਹੌਲ ਦੇਖ ਕੇ ਸਭਨਾਂ ਦੀਆਂ ਅੱਖਾਂ ਸਿੱਲ੍ਹੀਆਂ ਹੋ ਗਈਆਂ। ਬਿਸ਼ਨੇ ਦੀ ਧੀ 12 ਸਾਲ ਦੀਪੋ ਤੇ 7 ਕੁ ਸਾਲ ਦਾ ਮੁੰਡਾ ਜਰਨੈਲ ਆਪਣੀ ਮਾਂ ਦੀ ਲਾਸ਼ ਨਾਲ ਲਿਪਟੇ ਹਾਏ ਮਾਂ, ਹਾਏ ਮਾਂ ਕਰ ਰੋ ਰਹੇ ਸਨ ਤੇ ਬਰਾਦਰੀ ਦੀਆਂ ਜ਼ਨਾਨੀਆਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੀਆਂ ਸਨ ਕਿ ਰੋਣ ਨਾਲ ਉਹਨਾਂ ਵਾਪਸ ਨਹੀਂ ਆ ਜਾਣਾ। ਪਰ ਜਿਨ੍ਹਾਂ ਨੂੰ ਇੰਨਾ ਪਿਆਰ ਕਰਨ ਵਾਲੀ ਮਾਂ ਦੁਨੀਆ ਤੋਂ ਹਮੇਸ਼ਾ ਲਈ ਤੁਰ ਗਈ ਹੋਵੇ, ਉਹਨਾਂ ਤੋਂ ਸਬਰ ਕਿੱਥੇ ਹੁੰਦਾ।
ਕੁਝ ਸਮੇਂ ਬਾਅਦ ਬਿਸ਼ਨੇ ਦੀ ਘਰਵਾਲੀ ਨੂੰ ਅੰਤਿਮ ਰਸਮਾਂ ਇਸ਼ਨਾਨ ਕਰਾ ਕੇ ਸ਼ਮਸ਼ਾਨ ਵੱਲ ਲੈ ਤੁਰੇ। ਸ਼ਮਸ਼ਾਨ ਵਿੱਚ ਅਗਨ ਭੇਟ ਤੋਂ ਕੁਝ ਹੀ ਪਲਾਂ ਵਿੱਚ ਉਸ ਦਾ ਸਰੀਰ ਖਾਕ ਬਣ ਗਿਆ। ਸਾਕ ਸੰਬੰਧੀ ਤਾਂ ਸਤਾਰ੍ਹਵੀਂ ਕਰਕੇ ਆਪਣੇ ਰੁਝੇਵਿਆਂ ਵਿੱਚ ਰੁੱਝ ਗਏ। ਹੁਣ ਸ਼ਾਇਦ ਹੀ ਕਿਸੇ ਨੂੰ ਉਸ ਵਿਛੜੀ ਰੂਹ ਦਾ ਗਮ ਸਤਾਉਂਦਾ ਹੋਵੇ, ਪਰ ਸਿਆਣਿਆਂ ਸੱਚ ਹੀ ਕਿਹਾ ਹੈ, ਜਿਸ ਤਨ ਲਾਗੇ ਸੋ ਹੀ ਜਾਣੇ। ਉਹਨਾਂ ਮਾਸੂਮ ਬੱਚਿਆਂ ਦਾ ਤਾਂ ਜਹਾਨ ਹੀ ਉੱਜੜ ਗਿਆ ਸੀ। ਸਭ ਤੋਂ ਵੱਧ ਮੁਸ਼ਕਲ ਤਾਂ ਦੀਪੋ ਲਈ ਸੀ, ਜਿਸ ਨੂੰ ਛੋਟੀ ਉਮਰੇ ਹੀ ਸਾਰਾ ਚੌਂਕਾ ਚੁੱਲ੍ਹਾ ਕਰਨਾ ਪਿਆ ਤੇ ਆਪਣੀ ਪੜ੍ਹਾਈ ਵੀ ਛੱਡਣੀ ਪਈ। ਪਰ ਉਸਨੇ ਆਪਣੇ ਛੋਟੇ ਭਰਾ ਦੀ ਪਰਵਰਿਸ਼ ਵਿੱਚ ਕੋਈ ਕਮੀ ਨਾ ਆਉਣ ਦਿੱਤੀ। 21 ਸਾਲ ਦੀ ਉਮਰ ਵਿੱਚ ਦੀਪੋ ਦਾ ਰਿਸ਼ਤਾ ਉਸ ਦੀ ਭੂਆ ਨੇ ਆਪਣੀ ਇੱਕ ਰਿਸ਼ਤੇਦਾਰੀ ਵਿੱਚ ਕਰਵਾ ਦਿੱਤਾ। ਦੀਪੋ ਦਾ ਜੀਵਨ ਸਾਥੀ ਬਹੁਤ ਹੀ ਨੇਕ ਤੇ ਮਿਹਨਤੀ ਹੋਣ ਕਰਕੇ ਦੀਪੋ ਆਪਣੀ ਜ਼ਿੰਦਗੀ ਦੇ ਪੁਰਾਣੇ ਦੁੱਖ ਭਰੇ ਪਲ ਭੁੱਲ ਗਈ ਸੀ। ਇੰਜ ਲੱਗਦਾ ਸੀ ਜਿਵੇਂ ਦੀਪੋ ਨੂੰ ਰੱਬ ਨੇ ਉਸਦੇ ਸਬਰ ਦਾ ਫਲ ਦਿੱਤਾ ਹੋਵੇ। ਉਸ ਦਾ ਪਤੀ ਉਸ ਨੂੰ ਹਰ ਜਗ੍ਹਾ ਸਾਥ ਦਿੰਦਾ। ਇਹ ਉਸਦੇ ਪਤੀ ਦੀ ਨੇਕ ਸੋਚ ਹੀ ਸੀ ਕਿ ਉਸਨੇ ਆਪਣੇ ਸਾਲੇ ਜਰਨੈਲ ਦੀ ਪੜ੍ਹਾਈ ਜਾਰੀ ਰੱਖਣ ਲਈ ਉਸ ਦੀ ਮਦਦ ਕਰਦਾ। ਉੱਧਰ ਬਿਸ਼ਨੇ ਨੂੰ ਵੀ ਉਸਦੇ ਨਸ਼ਿਆਂ ਨੇ ਅੰਦਰੋਂ ਅੰਦਰੀ ਖੋਖਲਾ ਕਰ ਦਿੱਤਾ ਸੀ। ਦੀਪੋ ਤੇ ਉਸਦੇ ਪਤੀ ਨੇ ਬਿਸ਼ਨੇ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ, ਪਰ ਡਾਕਟਰ ਦੀ ਦਵਾਈ ਉੱਤੇ ਉਸ ਦੀ ਨਸ਼ੇ ਦੀ ਲਤ ਭਾਰੀ ਪਈ ਤੇ ਉਹ ਵੀ ਅੱਖਾਂ ਮੀਚ ਗਿਆ। ਫਿਰ ਕੁਝ ਹੀ ਸਾਲਾਂ ਬਾਅਦ ਜਰਨੈਲ ਨੂੰ ਨੌਕਰੀ ਮਿਲ ਗਈ। ਥੋੜ੍ਹੇ ਹੀ ਸਮੇਂ ਬਾਅਦ ਉਸਨੇ ਆਪਣੇ ਨਾਲ ਕੰਮ ਕਰਦੀ ਕੁੜੀ ਨਾਲ ਪ੍ਰੇਮ ਵਿਆਹ ਕਰਵਾ ਕੇ ਆਪਣਾ ਘਰ ਵਸਾ ਲਿਆ। ਹੁਣ ਦੀਪੋ ਨੂੰ ਜਰਨੈਲ ਦੀ ਚਿੰਤਾ ਵੀ ਘਟ ਗਈ ਸੀ, ਕਿਉਂਕਿ ਉਸਦਾ ਭਰਾ ਦਾ ਖਿਆਲ ਰੱਖਣ ਲਈ ਉਸਦੀ ਭਰਜਾਈ ਆ ਗਈ ਸੀ। ਹੁਣ ਦੀਪੋ ਕੋਲ ਹਰ ਖੁਸ਼ੀ ਸੀ ਸਿਵਾਏ ਔਲਾਦ ਦੇ। ਉਸਦੇ ਵਿਆਹ ਨੂੰ 6 ਸਾਲ ਹੋ ਗਏ ਸਨ, ਪਰ ਹਜੇ ਵੀ ਉਸਦੀ ਕੁੱਖ ਸੱਖਣੀ ਸੀ। ਉਸ ਨੇ ਆਪਣੀ ਭੂਆ ਦੇ ਕਹਿਣ 'ਤੇ ਗੁਰੂ ਘਰ ਵਿੱਚ ਅਰਦਾਸ ਕਰਵਾਈ ਤੇ ਅਰਦਾਸ ਗੁਰੂ ਦੀ ਹਜ਼ੂਰੀ ਵਿੱਚ ਪ੍ਰਵਾਨ ਹੋਈ। ਉਸਦੇ ਘਰ ਸੋਹਣੇ ਜਿਹੇ ਲਾਲ ਨੇ ਜਨਮ ਲਿਆ। ਹੁਣ ਦੀਪੋ ਨੂੰ ਨਾ ਕੋਈ ਫਿਕਰ ਸੀ, ਨਾ ਕੋਈ ਤੰਗੀ। ਉਸਦੇ ਦੁੱਖਾਂ ਵਾਲੇ ਪੁਰਾਣੇ ਦਿਨ ਗੁਜ਼ਰ ਚੁੱਕੇ ਸਨ। ਇੱਕ ਦਿਨ ਉਹ ਆਪਣੇ ਪਤੀ ਤੇ ਪੁੱਤ ਨਾਲ ਕਿਸੇ ਰਿਸ਼ਤੇਦਾਰੀ 'ਤੇ ਜਾ ਰਹੀ ਸੀ। ਰਸਤੇ ਦੇ ਵਿੱਚ ਬੱਸ ਦਾ ਐਕਸੀਡੈਂਟ ਹੋ ਗਿਆ, ਜਿਸ ਵਿੱਚ ਉਹ ਸਵਾਰ ਸਨ। ਦੀਪੋ ਦੇ ਪੁੱਤ ਨੂੰ ਤਾਂ ਕੁਝ ਮਾਮੂਲੀ ਸੱਟਾਂ ਹੀ ਲੱਗੀਆਂ, ਪਰ ਦੀਪੋ ਬੱਸ ਦੇ ਪਲਟਦਿਆਂ ਹੀ ਸਿਰ ਦੀ ਸੱਟ ਨਾਲ ਬੇਹੋਸ਼ ਹੋ ਗਈ। ਉਸ ਦੇ ਹੋਸ਼ ਵਿੱਚ ਆਉਣ 'ਤੇ ਉਸ ਨੂੰ ਦੱਸਿਆ ਗਿਆ ਕਿ ਉਸ ਦਾ ਪਤੀ ਬੱਸ ਹਾਦਸੇ ਵਿੱਚ ਮਰ ਗਿਆ। ਹੁਣ ਇੱਕ ਵਾਰ ਫਿਰ ਦੀਪੋ ਦੁੱਖਾਂ ਦੇ ਰੋਹੜ ਵਿੱਚ ਸੀ ਤੇ ਉਸ ਦੇ ਸਿਰ ਤੇ ਪੁੱਤ ਦੀ ਦੇਖਭਾਲ ਦਾ ਭਾਰ। ਹੁਣ ਉਸ ਦਾ ਪੁੱਤ ਜਵਾਨ ਹੋ ਚੁੱਕਾ ਸੀ ਤੇ ਪਿੰਡ ਦੇ ਸਕੂਲ ਤੋਂ ਪੜ੍ਹਾਈ ਪੂਰੀ ਕਰ ਸ਼ਹਿਰ ਪੜ੍ਹਨਾ ਚਾਹੁੰਦਾ ਸੀ, ਪਰ ਦੀਪੋ ਨਹੀਂ ਸੀ ਚਾਹੁੰਦੀ ਕਿ ਉਹ ਹੋਸਟਲ ਵਿੱਚ ਰਹੇ। ਇਸ ਲਈ ਉਸਨੇ ਆਪਣੇ ਭਰਾ ਭਰਜਾਈ ਨੂੰ ਕਿਹਾ ਕਿ ਮੈਂ ਚਾਹੁੰਦੀ ਹਾਂ ਮੇਰਾ ਪੁੱਤ ਅੱਗੇ ਦੀ ਪੜ੍ਹਾਈ ਤੁਹਾਡੇ ਕੋਲ ਸ਼ਹਿਰ ਵਿੱਚ ਰਹਿ ਕੇ ਪੂਰੀ ਕਰੇ। ਪਰ ਜਰਨੈਲ ਹੁਣ ਦੀਪੋ ਦਾ ਭਰਾ ਨਹੀਂ, ਸਗੋਂ ਆਪਣੀ ਪਤਨੀ ਦਾ ਪਤੀ ਸੀ। ਉਸਨੇ ਆਪਣੀ ਪਤਨੀ ਵੱਲ ਵੇਖਿਆ ਤੇ ਉਸ ਦਾ ਇਸ਼ਾਰਾ ਸਮਝ ਕੇ ਦੀਪੋ ਨੂੰ ਕਹਿਣ ਲੱਗਾ, "ਭੈਣ, ਬੁਰਾ ਨਾ ਮੰਨੀਂ, ਮੈਨੂੰ ਲੱਗਦਾ ਕਿ ਹੁਣ ਉਸ ਨੂੰ ਹੋਰ ਪੜ੍ਹਨ ਦੀ ਜਗ੍ਹਾ ਘਰ ਦੇ ਕੰਮ ਵਿੱਚ ਤੇਰਾ ਭਾਰ ਵੰਡਾਉਣਾ ਚਾਹੀਦਾ।" ਦੀਪੋ ਉਸ ਦੇ ਦਿਲ ਦੀ ਗੱਲ ਸਮਝ ਗਈ ਤੇ ਅੱਖਾਂ ਸਾਫ਼ ਕਰਦੀ ਹੋਈ ਵਾਪਸ ਤੁਰ ਪਈ। ਦੀਪੋ ਦਾ ਪੁੱਤ ਮਾੜੀ ਸੰਗਤ ਦਾ ਸ਼ਿਕਾਰ ਹੋ ਗਿਆ ਤੇ ਉਸ ਦੇ ਮਾੜੇ ਸ਼ੌਕ ਹੀ ਉਸ ਦੀ ਮੌਤ ਦਾ ਕਾਰਨ ਬਣੇ। ਹੁਣ ਦੀਪੋ ਪੂਰੀ ਤਰ੍ਹਾਂ ਟੁੱਟ ਚੁੱਕੀ ਸੀ। ਇਹਨਾਂ ਦੁੱਖਾਂ ਦੇ ਝੱਖੜ ਝੱਲਣ ਤੋਂ ਬਾਅਦ ਦੀਪੋ ਸੋਚ ਰਹੀ ਸੀ ਕਿ ਕਿਵੇਂ ਉਸਦੇ ਆਪਣਿਆਂ ਦੀ ਨਸ਼ੇ ਦੀ ਆਦਤ ਕਾਰਨ ਜ਼ਿੰਦਗੀ ਨਰਕ ਬਣਾ ਦਿੱਤੀ ਤੇ ਉਹ ਆਪਣੀ ਕਿਸਮਤ ਨੂੰ ਕੋਸਦੀ ਹੋਈ ਕਹਿ ਰਹੀ ਸੀ, ਜੇ ਉਸਦਾ ਪਿਓ ਨਸ਼ੇੜੀ ਨਾ ਹੁੰਦਾ ਤਾਂ ਉਸਦੀ ਮਾਂ ਦਾ ਵੀ ਸਮੇਂ ਤੇ ਇਲਾਜ ਹੋ ਜਾਂਦਾ, ਤਾਂ ਉਹ ਮੈਨੂੰ ਬਚਪਨ ਵਿੱਚ ਛੱਡ ਕੇ ਨਾ ਜਾਂਦੀ। ਜੇ ਇਹ ਨਸ਼ੇ ਹੀ ਨਾ ਹੁੰਦੇ ਤਾਂ ਉਸਦਾ ਪੁੱਤ ਵੀ ਅੱਜ ਉਸਦੇ ਕੋਲ ਹੋਣਾ ਸੀ। ਆਪਣੇ ਦੁੱਖਾਂ ਨੂੰ ਫਰੋਲਦਿਆਂ ਫਰੋਲਦਿਆਂ ਉਸਨੇ ਇੱਕ ਲੰਬਾ ਜਿਹਾ ਹੋਕਾ ਲਿਆ ਤੇ ਦੁਨੀਆ ਨੂੰ ਅਲਵਿਦਾ ਕਹਿ ਗਈ।